ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਹੈ ਜੀ 17 ਦਸੰਬਰ 2024। ਅੱਜ ਆਪਾਂ ਨੇ ਗੱਲ ਕਰਨੀ ਜੀ ਜਨਮ ਦਿਨ ਦੀ। ਜਨਮ ਦਿਨ ਕੀ ਚੀਜ਼ ਹੈ? ਜਿੱਦਣ ਆਪਣਾ ਜਨਮ ਹੁੰਦਾ ਉਹਨੂੰ ਆਪਾਂ ਕਹਿੰਦੇ ਹਾਂ ਜਨਮ ਦਿਨ। ਠੀਕ ਹੈ ਜੀ, ਅੱਜ ਮੇਰਾ ਜਨਮ ਦਿਨ ਹੈ ਜੀ। ਅੱਜ 38 ਸਾਲ ਦੀ ਉਮਰ ਪੂਰੀ ਹੋ ਗਈ ਜੀ। ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ। ਪਰਮਾਤਮਾ ਪਿਛਲਾ ਸਮਾਂ ਜੋ ਵੀ ਲੰਘਿਆ, ਬਹੁਤ ਵਧੀਆ ਤੇਰੇ ਭਾਣੇ ਵਿੱਚ ਲੰਘਿਆ। ਅਗਾਂਹ ਆਉਣ ਵਾਲਾ ਸਮਾਂ ਵੀ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਓ। ਜਦੋਂ ਜੀ ਕਿਸੇ ਬੰਦੇ ਦਾ ਵੀ ਜਨਮ ਦਿਨ ਹੁੰਦਾ ਹੈ, ਬਰਥਡੇ ਹੁੰਦਾ ਹੈ, ਹਰ ਬੰਦੇ ਨੂੰ ਖੁਸ਼ੀ ਹੁੰਦੀ ਹੈ ਨਾ। ਹਰ ਬੰਦਾ ਕਹਿੰਦਾ ਵੀ ਮੇਰਾ ਬਰਥਡੇ ਆ ਰਿਹਾ। ਕੋਈ ਕੇਕ ਕੱਟਦਾ ਹੈ, ਕੋਈ ਕਿਵੇਂ ਮੰਨ ਲਓ ਵੀ ਖੁਸ਼ੀ ਮਨਾਉਂਦਾ, ਕੋਈ ਕਿਵੇਂ ਮਨਾਉਂਦਾ। ਚਲੋ ਮਨਾਉਣੀ ਚਾਹੀਦੀ ਹੈ, ਹਰੇਕ ਬੰਦੇ ਨੂੰ ਹੁੰਦਾ। ਪਰ ਜਿਹੜਾ ਅਸਲ ਦੇ ਵਿੱਚ ਜਨਮ ਦਿਨ ਦਾ ਮੀਨਿੰਗ ਹੈ ਵੀ ਇਹ ਸਮਾਂ ਆਪਣਾ ਘਟ ਰਿਹਾ, ਵੱਧ ਤਾਂ ਰਿਹਾ ਨਹੀਂ। ਮੰਨ ਲਓ ਵੀ ਅੱਜ ਮੇਰੀ 38 ਸਾਲ ਦੀ ਉਮਰ ਹੋ ਗਈ, ਠੀਕ ਹੈ, ਇਹ ਤਾਂ ਪਰਮਾਤਮਾ ਨੂੰ ਪਤਾ ਹੈ ਵੀ ਜ਼ਿੰਦਗੀ ਉਹਨੇ ਕਿੰਨੀ ਦੇਣੀ ਹੈ, ਕਿੰਨੀ ਨਹੀਂ ਦੇਣੀ ਹੈਗੀ, ਕਿੰਨੇ ਸਾਲ ਲਿਖੇ ਨੇ, ਕਿੰਨੇ ਨਹੀਂ ਲਿਖੇ, ਪਰ ਘਟ ਰਹੇ ਨੇ, ਵੱਧ ਨਹੀਂ ਰਹੇ। ਠੀਕ ਹੈ ਜੀ, ਆਪਾਂ ਉਹਦੀ ਖੁਸ਼ੀ ਮਨਾਉਂਦੇ ਹਾਂ ਵੀ ਹਾਂ ਜੀ ਸਾਡੇ ਉਮਰ ਘਟ ਰਹੀ ਹੈ। ਆਪਾਂ ਉਲਟ ਕੰਮ ਕਰ ਰਹੇ ਹਾਂ ਜੀ। ਤਾਂ ਜੋ ਮੰਨ ਲਓ ਵੀ ਪਿੱਛੇ ਹਰ ਸਾਲ ਬੰਦੇ ਨੂੰ ਸੋਚਣਾ ਚਾਹੀਦਾ ਵੀ ਜੋ ਮੇਰੇ ਤੋਂ ਪਿੱਛੇ ਕਦੇ ਗਲਤੀਆਂ ਹੋਈਆਂ ਨੇ, ਅਗਾਂਹ ਰਹਿੰਦੀ ਜ਼ਿੰਦਗੀ 'ਚ ਮੈਂ ਕਦੇ ਨਾ ਕਰਾਂ। ਜਿਹੜੇ ਹੁਣ ਲਾ ਲਓ ਜੀ ਕੇਕ ਕੱਟ ਕੇ ਜਾਂ ਹੋਰ ਕਈ ਤਰ੍ਹਾਂ ਦੇ ਡੀਜੇ ਲਾ ਕੇ ਜਾਂ ਕਈ ਬੰਦੇ ਦਾਰੂ ਪੀ ਕੇ ਮੰਨ ਲਓ ਵੀ ਖੁਸ਼ੀ ਮਨਾਉਂਦੇ ਨੇ, ਠੀਕ ਹੈ ਜੀ। ਮੇਰਾ ਆਪਣਾ ਸੁਝਾਅ ਹੈ ਜੀ, ਬਾਕੀ ਤਾਂ ਅਗਲੇ ਦੀ ਮਰਜ਼ੀ ਹੈ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ, ਆਪਾਂ ਤਾਂ ਇੱਕ ਸੁਝਾਅ ਦੇ ਸਕਦੇ ਹਾਂ ਵੀ ਆਪਾਂ ਇੰਨਾ ਪੈਸਾ ਖਰਾਬ ਕਰਦੇ ਹਾਂ, ਠੀਕ ਹੈ ਜੀ, ਉਹੀ ਪੈਸਾ ਆਪਾਂ ਕਿਸੇ ਦਾਨ ਪੁੰਨ ਵਾਲੇ ਪਾਸੇ ਜੇ ਲਾਇਆ ਜਾਵੇ ਤਾਂ ਚੰਗੀ ਗੱਲ ਹੈ। ਦਾਨ ਪੁੰਨ ਬਹੁਤ ਤਰ੍ਹਾਂ ਦੇ ਨੇ। ਦਾਨ ਪੁੰਨ ਕੋਈ ਵੀ ਕੀਤਾ ਜਾਵੇ ਚੰਗੀ ਗੱਲ ਹੈ। ਕਿਸੇ ਨੂੰ ਭੁੱਖੇ ਰੋਟੀ ਖਵਾਉਣੀ, ਉਹ ਵੀ ਦਾਨ ਪੁੰਨ ਹੈ। ਪਰ ਮੇਰੇ ਦਿਮਾਗ ਅਨੁਸਾਰ ਜੀ, ਮੈਂ ਸਾਰੇ ਵੀਰਾਂ ਦੇ ਚਰਨਾਂ 'ਚ ਬੇਨਤੀ ਕਰਦਾ ਵਾਂ, ਵੀਡੀਓ ਨੂੰ ਮੈਂ ਕਦੇ ਕਿਹਾ ਨਹੀਂ ਵੀ ਸ਼ੇਅਰ ਕਰਿਓ ਜਾਂ ਲਾਈਕ ਕਰਿਓ ਜਾਂ ਕਮੈਂਟ ਕਰਿਓ। ਮੇਰੇ ਤਾਂ ਕੋਈ ਇੰਨੇ ਸਬਸਕ੍ਰਾਈਬਰ ਵੀ ਹੈ ਨਹੀਂ। ਅੱਜ 3 ਸਬਸਕ੍ਰਾਈਬਰ ਵਧੇ ਨੇ, ਧੰਨਵਾਦ ਉਹਨਾਂ ਵੀਰਾਂ ਦਾ। ਦਾਨ ਪੁੰਨ ਜਿਹੜਾ ਹੈ ਜੀ, ਬਹੁਤ ਤਰ੍ਹਾਂ ਦਾ ਦਾਨ ਪੁੰਨ ਹੈ, ਠੀਕ ਹੈ ਜੀ, ਪਰ ਜਿਹੜਾ ਦਾਨ ਪੁੰਨ ਪਸ਼ੂ, ਪੰਛੀ ਤੇ ਜਾਨਵਰਾਂ ਦਾ ਹੈ, ਇਹ ਤੋਂ ਵੱਡਾ ਕੋਈ ਦਾਨ ਪੁੰਨ ਨਹੀਂ ਜੀ ਹੈਗਾ ਮੇਰੀ ਦਿਮਾਗ ਅਨੁਸਾਰ।
ਵੀ ਬੰਦਾ ਤਾਂ ਕਿਤੋਂ ਵੀ ਮੰਗ ਕੇ ਵੀ ਖਾ ਲਏਗਾ, ਠੀਕ ਹੈ ਜੀ, ਕਿਤੋਂ ਤਰਲਾ ਕਰਕੇ ਵੀ ਖਾ ਲਏਗਾ, ਪਰ ਜਿਹੜਾ ਪੰਛੀ ਹੈ, ਜਾਨਵਰ ਹੈ, ਉਹਨੇ ਤਾਂ ਕਿਸੇ ਨੂੰ ਕਹਿ ਨਹੀਂ ਸਕਣਾ ਜੀ। ਠੀਕ ਹੈ ਜੀ। ਜਿਹੜੇ ਬੰਦੇ ਹੁਣ ਪੰਛੀ ਵੇਚਦੇ ਨੇ ਪਿੰਜਰੇ 'ਚ ਪਾ ਕੇ ਜੀ, ਜਾਂ ਪਿੰਜਰੇ 'ਚ ਪਾ ਕੇ ਰੱਖਦੇ ਨੇ, ਉਹ ਵੀ ਉਹਨਾਂ ਦੇ ਅੰਦਰ ਵੀ ਦਿਲ ਹੈ, ਉਹ ਵੀ ਸੋਚਦੇ ਵੀ ਅਸੀਂ ਆਜ਼ਾਦ ਘੁੰਮੀਏ। ਮੇਰੇ ਤੋਂ 2019 ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀਗਾ, ਠੀਕ ਹੈ ਜੀ। ਉਹ ਐਕਸੀਡੈਂਟ ਦੇ ਵਿੱਚ ਮੈਂ 4 ਦਿਨ ਥਾਣੇ ਰਿਹਾ ਜੀ, 4 ਦਿਨ ਹਵਾਲਾਤ ਕੱਟੀ ਹੈ, ਉਹ ਵੀ ਛੱਤੀਸਗੜ੍ਹ ਦੇ ਵਿੱਚ, ਇੱਥੇ ਨਹੀਂ, ਛੱਤੀਸਗੜ੍ਹ। ਚਲੋ ਬਾਅਦ 'ਚੋਂ ਕੇਸ ਚੱਲਿਆ ਜੀ, ਮਹਾਰਾਜ ਨੇ ਕਿਰਪਾ ਕੀਤੀ, ਕੇਸ 'ਚ ਬਰੀ ਵੀ ਹੋਇਆ ਜੀ। ਤਾਂ 4 ਦਿਨ ਹਵਾਲਾਤ ਦੇ ਵਿੱਚ ਜਿਹੜੇ ਕੱਟੇ ਨੇ ਜੀ, ਉਹ 4 ਦਿਨ ਮੈਂ ਕਹਿੰਦਾ 4 ਸਾਲਾਂ ਵਰਗੇ ਨਿਕਲੇ ਸੀਗੇ। ਇੱਕ ਇੱਕ ਮਿੰਟ ਕੱਟਣਾ ਔਖਾ ਹੋ ਜਾਂਦਾ। ਤਾਂ ਜਿਹੜੇ ਪੰਛੀ ਨੇ, ਉਹਨਾਂ ਵਿਚਾਰੇ ਕਈ ਪੰਛੀ ਤਾਂ ਇਹੋ ਜਿਹੇ ਨੇ ਜਿਹੜੇ ਪਿੰਜਰੇ 'ਚ ਹੀ ਪੈਦਾ ਹੋਏ ਨੇ, ਪਿੰਜਰੇ 'ਚ ਹੀ ਮਰ ਜਾਂਦੇ ਨੇ। ਜਦੋਂ ਕੋਈ ਬੰਦਾ ਜੇਲ੍ਹ 'ਚੋਂ ਨਿਕਲਦਾ ਹੈ, ਹਵਾਲਾਤ 'ਚੋਂ ਨਿਕਲਦਾ ਹੈ, ਉਹਦੇ ਮਨ ਨੂੰ ਇੱਕ ਸਕੂਨ ਮਿਲਦਾ। ਜਿਹੜਾ ਪੈਸਾ ਆਪਾਂ ਆਪਣੇ ਬਰਥਡੇ 'ਤੇ ਖਰਾਬ ਕਰਦੇ ਆ ਜੀ, ਠੀਕ ਹੈ, ਕਿਉਂ ਨਾ ਆਪਾਂ ਪੰਛੀਆਂ ਨੂੰ ਉਹਨਾਂ ਦਾ ਦਾਣੇ ਪਾਣੀ ਦਾ ਜਾਂ ਮੰਨ ਲਓ ਵੀ ਉਹਨਾਂ ਨੂੰ ਆਜ਼ਾਦ ਕਰਨ 'ਤੇ ਆਪਾਂ ਲਾਇਆ ਜਾਵੇ। ਔਰ ਮੇਰੇ ਤੋਂ ਜਿੰਨਾ ਵੀ ਮੰਨ ਲਓ ਵੀ ਹੁੰਦਾ ਜੀ, ਜ਼ਿਆਦਾ ਤਾਂ ਨਹੀਂ, ਮਹੀਨੇ 'ਚ ਪੰਜ ਚਾਰ ਪੰਛੀ ਮੈਂ ਲੈ ਕੇ ਹਰ ਮਹੀਨੇ ਜਿੱਥੇ ਕਿਤੇ ਮੈਨੂੰ ਮਿਲਦੇ ਨੇ, ਆ ਵੇਚਣ ਵਾਲੇ ਸੜਕਾਂ 'ਤੇ ਫਿਰਦੇ ਨੇ, ਤੋਤੇ ਲਈ ਫਿਰਦੇ ਨੇ, ਕਈ ਚਿੜੀਆਂ ਜਿਹੇ ਲਈ ਫਿਰਦੇ ਨੇ, ਮੈਂ ਲੈ ਕੇ ਜੀ ਛੱਡ ਦਿੰਦਾ ਵਾਂ। ਕਿ ਅੱਜ ਤੱਕ ਮੈਂ ਕਦੇ ਵੀਡੀਓ ਨਹੀਂ ਬਣਾ ਕੇ ਪਾਈ ਹੈਗੀ, ਲੋੜ ਵੀ ਨਹੀਂ ਵੀਡੀਓ ਪਾਉਣ ਦੀ ਜੀ। ਤਾਂ ਜਾਨਵਰਾਂ ਦੀ ਸੇਵਾ, ਜੀਵਾਂ ਦੀ ਸੇਵਾ, ਜਿੰਨੇ ਵੀ ਜੀਵ ਨੇ, ਸਭ ਤੋਂ ਉੱਤਮ ਹੈ ਜੀ ਮੇਰੇ ਅੰਦਾਜ਼ੇ ਮੁਤਾਬਕ। ਸੇਵਾ ਸਾਰੀ ਉੱਤਮ ਹੈ, ਪਰ ਜਿਹੜਾ ਪੰਛੀ ਜਾਨਵਰ ਬੋਲ ਨਹੀਂ ਸਕਦਾ, ਜਦੋਂ ਮੈਂ ਜੀ ਕਈ ਵਾਰੀ ਦੇਖਿਆ ਵੀ ਪਿੰਜਰੇ ਦੇ ਵਿੱਚੋਂ ਪੰਛੀ ਨੂੰ ਕੱਢਿਆ ਜਾਂਦਾ ਹੈ, ਤਾਂ ਉਹ 10-20 ਮਿੰਟ ਤਾਂ ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਕਿੱਥੇ ਆ, ਮੈਂ ਕੀ ਕਰਨਾ, ਕਿਉਂਕਿ ਉਹਦੇ ਵਾਸਤੇ ਦੁਨੀਆਂਦਾਰੀ ਸਿਰਫ ਇੱਕ ਪਿੰਜਰਾ ਹੀ ਰਹਿ ਜਾਂਦੀ ਹੈ ਵੀ ਬਸ ਇੰਨੀ ਕੁ ਜਗ੍ਹਾ 'ਚ ਹੀ ਮੈਂ ਰਹਿਣਾ। ਤਾਂ ਇਸ ਕਰਕੇ ਸਾਰੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਹੈ ਵੀਰੋ, ਫਜ਼ੂਲ ਖਰਚਿਆਂ ਨੂੰ ਛੱਡ ਕੇ, ਕੁਛ ਵੀਰ ਤਾਂ ਕੇਕ ਖਾਂਦੇ ਵੀ ਨਹੀਂ ਹੈਗੇ, ਇੱਕ ਦੂਜੇ ਦੇ ਮੂੰਹ 'ਤੇ ਮਲੀ ਜਾਂਦੇ ਨੇ। ਬਹੁਤ ਲੋੜਵੰਦ ਪਰਿਵਾਰ ਨੇ ਜੀ, ਬਹੁਤ ਲੋੜਵੰਦ ਦੁਨੀਆ ਵੇ, ਵੀ ਜਿੰਨਾ ਪੈਸਾ ਆਪਾਂ ਇਹਨਾਂ ਚੀਜ਼ਾਂ 'ਤੇ ਖਰਾਬ ਕਰਦੇ ਹਾਂ, ਉਹਨਾਂ ਦੇ ਇੱਕ ਮਹੀਨੇ ਦਾ ਰਾਸ਼ਨ ਵੀ ਚੱਲ ਸਕਦਾ। ਝੁੱਗੀਆਂ ਝੋਪੜੀਆਂ ਦੇਖ ਲਓ। ਆ ਮੈਂ ਕਲਕੱਤੇ ਸ਼ਹਿਰ 'ਚ ਹਾਂ, ਇੱਥੇ ਇੰਨੀ ਕੁ ਗਰੀਬੀ ਹੈ, ਅੱਤ ਦੀ ਗਰੀਬੀ ਹੈ ਜੀ। ਕਈ ਵਿਚਾਰੇ ਰੋਟੀ ਨੂੰ ਵੀ ਤਰਸਦੇ ਨੇ ਅਤੇ ਅਮੀਰ ਤੋਂ ਅਮੀਰ ਵੀ ਦੁਨੀਆ ਬਹੁਤ ਹੈ ਇੱਥੇ।
ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿੰਨਾ ਕੁ ਪੈਸਾ। ਤਾਂ ਇਸ ਕਰਕੇ ਵੀ ਹਮੇਸ਼ਾ ਧਿਆਨ ਰੱਖਿਆ ਜਾਵੇ ਵੀ ਆਪਾਂ ਕੋਈ ਵੀ ਫਜ਼ੂਲ ਖਰਚਾ ਨਾ ਕਰੀਏ। ਜਿਹੜਾ ਪੈਸਾ ਹੈ, ਜੇ ਆ ਤੁਹਾਨੂੰ ਪਰਮਾਤਮਾ ਨੇ ਦਿੱਤਾ ਹੈ, ਤਾਂ ਉਹਨੂੰ ਸਿੱਧੇ ਪਾਸੇ ਲਾਓ। ਠੀਕ ਹੈ ਜੀ, ਧੰਨਵਾਦ ਜੀ। ਜੇ ਕੋਈ ਗਲਤੀ ਹੋਈ ਤਾਂ ਮਾਫ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ।